ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ। ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਤੁਸੀਂ ਵੀ ਸੋਚਦੇ ਹੋਣੇ ਹੋ ਵੀ ਨਾ ਤਾਂ ਪਤਾ ਚੱਲਦਾ ਹਨੇਰਾ, ਨਾ ਤਾਂ ਪਤਾ ਚੱਲਦਾ ਕਿ ਸਵੇਰਾ। ਤੇ ਕਿਉਂਕਿ ਅੱਜ ਆਪਾਂ ਥੋੜਾ ਜਿਹਾ ਤੁਹਾਨੂੰ ਜਿੱਦਾਂ ਕੱਲ ਦੇ ਬਲੌਗ ਦੇ ਵਿੱਚ ਦੱਸਿਆ ਸੀ ਕਿ ਆਪਾਂ ਅੱਜ ਜ਼ਰੂਰੀ ਕੰਮ ਦੇ ਲਈ ਜਾਣਾ ਸੀ ਦਿੱਲੀ। ਤੇ ਟਾਈਮ ਇਸ ਟਾਈਮ ਹੋ ਚੁੱਕੇ ਨੇ 2:15 ਦਾ ਟਾਈਮ ਹੋ ਚੁੱਕਿਆ ਤੇ ਆਪਾਂ ਘਰ ਤੋਂ ਨਿਕਲ ਪਏ ਆ ਦਿੱਲੀ ਵੱਲ। ਤੇ ਹਜੇ ਆਪਾਂ ਨਿਕਲੇ ਹੀ ਆ, ਬਸ ਜਸਟ ਨਹਿਰ ਤੇ ਹੀ ਆ। ਔਰ ਕੀ ਕੰਮ ਆ ਸਾਨੂੰ ਦਿੱਲੀ, ਉਹ ਵੀ ਤੁਹਾਨੂੰ ਦੱਸਾਂਗੇ ਆਪਾਂ। ਤੇ ਆਪਾਂ ਇੱਕ ਕੰਮ ਆਪਾਂ ਨੂੰ ਉਹ ਵੀ ਆ ਤੇ ਫਿਰ ਆਪਾਂ ਇਲੈਕਟ੍ਰੋਨਿਕ ਮਾਰਕੀਟ ਦੇ ਵਿੱਚ ਵੀ ਜਾਣਾ ਤੇ ਉਹਦੇ ਲਈ ਵੀ ਤੁਹਾਡੇ ਲਈ ਇੱਕ ਸਪੈਸ਼ਲ ਵੀਡੀਓ ਅਲੱਗ ਤੋਂ ਲੈ ਕੇ ਆਵਾਂਗੇ, ਕਿਉਂਕਿ ਅੱਗੇ ਆ ਰਹੀ ਆ ਦੀਵਾਲੀ। ਅਗਰ ਤੁਸੀਂ ਵੀ ਸੋਚ ਰਹੇ ਹੋ ਦਿੱਲੀ ਤੋਂ, ਤੁਸੀਂ ਦੇਖਿਆ ਹੋਊਗਾ ਵੀਡੀਓਜ਼ ਜਾਂ ਸੁਣਿਆ ਹੋਣਾ ਕਿ ਦਿੱਲੀ ਤੋਂ ਇਲੈਕਟ੍ਰੋਨਿਕ ਦਾ ਸਮਾਨ ਸਸਤਾ ਜਾਂ ਕਿੱਦਾਂ, ਉਹ ਸਾਰਾ ਤੁਹਾਨੂੰ ਦੱਸਾਂਗੇ ਵੀ ਕਿੰਨਾ ਕੁ ਫਰਕ ਹੈ ਜਾਂ ਸਸਤਾ ਹੈ ਜਾਂ ਨਹੀਂ, ਮਤਲਬ ਕੀ ਕੀ ਸਮਾਨ ਉੱਥੋਂ ਇਲੈਕਟ੍ਰੋਨਿਕ ਮਾਰਕੀਟ ਦੇ ਵਿੱਚੋਂ ਤੁਹਾਨੂੰ ਮਿਲ ਜਾਂਦਾ, ਉਹ ਸਾਰਾ ਇੱਕ ਅਲੱਗ ਤੋਂ ਵੀਡੀਓ ਆਊਗੀ ਤੇ ਉਹ ਜ਼ਰੂਰ ਚੈੱਕ ਕਰਿਓ। ਸੋ ਚਲੋ ਜੀ, ਚੱਲਦੇ ਹਾਂ ਹੁਣ ਅੱਗੇ ਵੱਲ ਨੂੰ ਤੇ ਬਣੇ ਰਹੋ ਬਲੌਗ ਦੇ ਨਾਲ, ਦਿਖਾਉਂਦੇ ਆ ਤੁਹਾਨੂੰ ਸਾਰਾ ਸਾਡਾ ਦਿੱਲੀ ਦਾ ਸਫ਼ਰ। ਹਨੇਰਾ ਹੀ ਹਨੇਰਾ। ਇਸ ਟਾਈਮ ਵੀ ਕੋਈ ਕੋਈ ਗੱਡੀ ਦਿੰਦੀ ਆ ਨਾ, ਆਪਣੇ ਵਾਂਗੂ ਹੀ ਫਿਰਦੇ ਹੋਣਗੇ ਕਿਤੇ। ਮੰਜੀ ਸਾਹਿਬ ਗੁਰਦੁਆਰਾ। ਲਓ ਵੀ, ਪਿੰਡਾਂ ਵਿੱਚ ਦੀ ਦਿੱਲੀ ਵੱਲ ਨੂੰ ਵੱਧਦੇ ਹੋਏ ਆਪਾਂ, ਕਿਉਂਕਿ ਰਸਤੇ ਦੇ ਵਿੱਚ ਧਰਨਾ ਲੱਗਿਆ ਹੋਇਆ ਜਿਹੜਾ, ਉਹਦੇ ਕਰਕੇ ਰੋਡ ਬੰਦ ਹੈ। ਤੇ ਫਿਰ ਇੱਧਰ ਇਹ ਪਤਾ ਨਹੀਂ ਕਿਹੜੇ ਪਿੰਡ ਨੇ, ਹਰਿਆਣੇ ਦੇ ਪਿੰਡ ਦੇ ਇਹ ਨਾ,
ਅੰਬਾਲੇ ਸ਼ਹਿਰ ਚ।
ਹਾਂ, ਅੰਬਾਲੇ ਨਿਕਲਣਾ ਆਪਾਂ। ਤੇ ਇੱਧਰੋਂ ਪਿੰਡ ਨੇ ਪਟਿਆਲੇ ਵਾਲੀ ਰੋਡ ਤੋਂ।
ਜਿਹੜੇ ਤੁਹਾਨੂੰ ਹੁਣ ਨਹੀਂ ਦਿਸਦੇ, ਦਿੰਦੇ ਹੋਣੇ।
ਹਾਂ, ਜਦੋਂ ਆਪਾਂ ਉਦੋਂ ਉੱਥੇ ਗਏ ਸੀ ਪਟਨਾ ਸਾਹਿਬ, ਉਦੋਂ ਦਿਖੇ ਸੀਗੇ ਦਿਨ ਦੇ ਵਿੱਚ, ਹਨਾ?
ਹਾਂ, ਉਦੋਂ ਇੱਧਰ
ਤੇ ਉਦੋਂ ਥੋੜਾ ਜਿਹਾ ਮਾਰਨਿੰਗ ਦਾ ਟਾਈਮ ਸੀਗਾ, ਹੁਣ ਤਾਂ ਹਜੇ 3:30 ਹੋਏ ਆ।
ਇੱਕ ਰਾਹ ਨੇੜੇ 'ਚ ਵੀ ਜਾਂਦਾ ਜਿਹੜਾ ਅਸੀਂ ਨਹੀਂ ਗਏ ਹੈਗੇ ਜਿਹੜਾ।
ਬਟ ਉਹ ਰਿਸਕੀ ਆ।
ਜਿਹੜੀ ਵੀਡੀਓ ਬਹੁਤ ਆਉਂਦੀ ਹੈ ਕੱਚੇ ਰਾਹ ਦੀ।
ਕੱਚੇ ਰਾਹ ਦੀ, ਸਹੀ ਗੱਲ ਆ, ਬਟ ਉਹ ਰਿਸਕੀ ਵੀ ਆ, ਮਤਲਬ ਇੰਨਾ ਹਨੇਰੇ ਦੇ ਟਾਈਮ ਦੇ ਵਿੱਚ ਤਾਂ ਨਹੀਂ ਜਾਣਾ ਚਾਹੀਦਾ ਮੇਰੇ ਖਿਆਲ ਨਾਲ ਉੱਥੇ, ਹਨਾ? ਤੇ ਸੁੰਨਾ ਜਿਹਾ ਰਾਹ ਉਹ ਬਿਲਕੁਲ, ਉੱਥੇ ਬਹੁਤ ਗੱਡੀ ਸਲਿੱਪ ਹੁੰਦੀ ਆ ਤੇ ਕੁਝ ਵੀ ਹੋ ਸਕਦਾ ਵਾਰਦਾਤ। ਅੱਜ ਕੱਲ ਤਾਂ ਲੋਕ ਹੱਥਾਂ 'ਚੋਂ ਖੋਹਦੇ ਫਿਰਦੇ ਆ।
ਸਾਰੀਆਂ ਟੈਕਸੀ ਵਗੈਰਾ ਇੱਧਰ ਦੀ ਹੀ ਆ ਰਹੀਆਂ ਨੇ, ਜੋ ਦਿੱਲੀ ਤੋਂ ਆ ਰਹੀਆਂ ਨੇ ਤੇ ਜੋ ਦਿੱਲੀ ਨੂੰ ਜਾ ਰਹੀਆਂ ਨੇ।
ਇਹ ਆਪਾਂ ਜਾਣਾ ਹੈ।
ਦੇਖ ਕੇ ਵੀ। ਚਲੋ ਵੀ ਅੱਗੇ ਚੱਲਦੇ ਆਂ। ਕਹਿੰਦੇ ਆ ਕੀ ਹੋ ਗਿਆ? ਓਹੋ,
ਟੈਂਪੂ ਕਿੱਧਰ ਚਲੇ ਗਿਆ ਤਾਂ?
ਰਿਸਕ ਆ। ਕਿੰਨਾ ਜ਼ਿਆਦਾ ਪਾਣੀ ਆ ਯਾਰ ਉਰੇ।
ਲੋ ਵੀ, ਗੱਡੀ ਧੋ ਕੇ ਆਏ ਆ।
ਕਾਹਦਾ ਪਾਣੀ ਆ ਇਹ? ਮੀਂਹ ਦਾ?
ਨੀਵਾਂ ਨਾ ਇਹ।
ਧਿਆਨ ਨਾਲ ਯਾਰ, ਗੱਡੀ ਦੇ ਪਿੱਛੇ ਰੱਖ।
ਬਾਈ ਦਾ ਨੁਕਸਾਨ ਹੋ ਗਿਆ, ਆਪਾਂ ਨਾ ਚਲੀ ਜਾਵੇ ਉੱਧਰ ਇੱਧਰ। ਪਾਣੀ ਚੱਲਦਾ ਇਹ।
ਹਾਂ, ਚੱਲਦਾ ਇਹ ਪਾਣੀ। ਕਿੱਧਰੋਂ ਆਇਆ, ਕਿੱਧਰ ਨੂੰ ਆਇਆ? ਗੱਡੀ ਸਾਰੀ ਪਲਟੀ ਪਈ ਹੈ ਵਿਚਾਰੀ।
ਪਾਣੀ ਤੇਜ਼ ਆ।
ਪਾਣੀ ਤੇਜ਼ ਬਹੁਤ ਹੈ ਇੱਧਰ, ਬਹੁਤ ਆ ਪਾਣੀ। ਸਹੀ ਗੱਲ ਆ, ਇਹ ਕਿੱਥੋਂ ਚੱਲਦਾ?
ਆ ਬਾਈ ਦੀ ਹੈਗੀ ਬੈ।
ਫਾਈਨਲੀ ਇੰਨੇ ਪਿੰਡ ਪਾਰ ਕਰ ਕੁਰ ਕੇ, ਪਤਾ ਨਹੀਂ ਕਿਹੜੇ ਕਿਹੜੇ ਪਾਣੀ ਦੇ ਵਿੱਚ ਦੀ ਲੰਘ ਲੁੰਘ ਕੇ ਹੁਣ ਆਪਾਂ ਪਹੁੰਚੇ ਆ ਜਿਹੜਾ ਮੇਨ ਰੋਡ, ਜਿਹੜਾ ਕਿ 5 ਮਿੰਟ ਦਾ ਰਾਹ ਸੀਗਾ ਜੇ ਆਪਾਂ ਮੇਨ ਰੋਡ ਰਾਹੀਂ ਆਉਂਦੇ, ਧਰਨਾ ਧੁਰਨਾ ਨਾ ਹੁੰਦਾ। ਤੇ ਹੁਣ ਸਾਨੂੰ ਤਕਰੀਬਨ ਅੱਧਾ ਪੌਣਾ ਘੰਟਾ ਲੱਗ ਗਿਆ ਨਾ ਆਪਾਂ ਨੂੰ, ਕਿਉਂਕਿ ਰਾਹ ਬਹੁਤ ਜ਼ਿਆਦਾ ਟੁੱਟ ਗਏ ਨੇ ਉਹ ਪਿੰਡਾਂ ਦੇ।
ਹੂੰ।
ਉਹਨਾਂ ਨੇ ਵੈਸੇ ਨਾਕੇ ਵੀ <laughs> ਲਾਤੇ ਨੇ, ਟਰੱਕ ਵਗੈਰਾ ਲੰਘਣੇ ਬੰਦ ਕਰਤੇ ਪਿੰਡਾਂ ਵਾਲੇ ਨੇ, ਕਿਉਂਕਿ ਬਹੁਤ ਰਾਹ ਦਾ ਬੁਰਾ ਹਾਲ ਸੀ। ਇੱਕ ਪਾਣੀ ਦਾ ਆਉਂਦੇ ਹੋਏ ਪਤਾ ਕਰਨਾ ਵੀ ਪਾਣੀ ਕਿਵੇਂ ਆ ਗਿਆ, ਜਾਇਜ਼ਾ ਲਿਆ ਜਾਊਗਾ। ਆਉਂਦੇ ਹੋਏ ਦੇਖਦੇ ਆ, ਜੇ ਆਪਾਂ ਇੱਧਰ ਦੀ ਆਏ ਚੈੱਕ ਕਰਾਂਗੇ। ਪਿੰਡਾਂ 'ਚ ਪਾਣੀ ਬਹੁਤ ਸੀ ਇਹਨਾਂ 'ਚ। ਲਓ ਵੀ 6 ਵੱਜ ਗਏ, ਆਪਾਂ ਤਾਂ 1 ਘੰਟਾ ਨੀਂਦ ਕੱਢ ਲਈ ਪੂਰੀ ਵਧੀਆ। ਤੇ ਹੁਣ ਇੰਦਰਜੀਤ ਨੇ ਉਠਾਇਆ ਕਿ
ਹੁਣ ਮੈਂ ਸੌਂ ਜਾ।
ਇੰਦਰਜੀਤ ਕਹਿੰਦੇ ਹੁਣ ਮੈਂ ਸੌਂਦਾ। ਤੇ ਹੁਣ ਢਾਬਾ ਆ ਗਿਆ, ਕਹਿੰਦੇ ਚਾਹ ਪਾਣੀ ਪੀ ਲੈਂਦੇ ਆ, ਕੁਝ ਖਾ ਲੈਂਦੇ ਆ, ਕਿਉਂਕਿ ਉਹ ਤੋਂ ਬਾਅਦ ਤਾਂ ਕਿੰਨੇ ਘੰਟੇ ਕੁਝ ਨਹੀਂ ਮਿਲਣਾ ਹੈਗਾ ਕੁਝ ਵਧੀਆ ਜਿਹਾ ਮਤਲਬ ਦਿੱਲੀ ਦੇ ਵਿੱਚ।
ਗੋਲਡਨ ਹਾਰਟ।
ਤੇ ਗੋਲਡਨ ਹੱਟ ਤੇ ਰੁਕਣ ਲੱਗੇ ਆ ਹੁਣ ਆਪਾਂ। ਇੱਥੋਂ ਬ੍ਰੇਕਫਾਸਟ ਕਰਨ ਤੋਂ ਬਾਅਦ ਨਾ ਮੈਂ ਪਿੱਛੇ ਬਹਿ ਜਾਣਾ। ਓਕੇ ਓਕੇ,
ਹੈ।
ਮਨਜ਼ੂਰ।
ਬਸ ਕਰ, ਤੂੰ ਬੈਠੀ ਰਹਿ ਉਰੇ।
ਉਹ ਪਰੌਂਠੇ ਖਾ ਕੇ ਵੱਧ ਨੀਂਦ ਆਊ।
ਨਾ ਖਾਈ।
ਇੰਦਰ ਜੀ ਨੇ ਕੱਲ ਮੇਰੇ ਨਾਲ ਗੱਲ ਕੀਤੀ ਕਿ ਕਹਿੰਦਾ ਲੈ ਕੇ ਤਾਂ ਜਾਊਂਗਾ ਤੈਨੂੰ ਨਾਲ, ਪਰ ਤਾਂ ਜੇ ਸੌਂਏਂਗੀ ਨਹੀਂ। ਹੁਣ ਬਈ ਰਾਤ ਜੀ ਸੀਗੀ, ਉਦਾਂ ਨੀਂਦ ਆਏ ਗਈ ਸੀਗੀ, ਪਰ ਉਦਾਂ ਦੀ ਕਿੱਥੇ ਆਉਂਦੀ ਆ ਬਹਿ ਕੇ ਯਾਰ। ਬਹਿ ਕੇ ਸੌਣਾ ਵੀ ਬਹੁਤ ਬੜਾ ਟਾਸਕ ਆ ਇੱਕ, ਕਿਉਂਕਿ ਬਹਿ ਕੇ ਆ ਗਰਦਨ ਦੁਖਣ ਲੱਗ ਜਾਂਦੀ ਆ।
ਨਾ ਸੌਂ।
ਉਵੇਂ ਜਿਹੀ ਨੀਂਦ ਥੋੜੀ ਆਉਂਦੀ। ਬਸ ਇਹ ਮੈਨੂੰ ਗਾਣੇ ਸਾਰੇ ਸੁਣਦੇ ਸੀਗੇ ਕਿਹੜੇ ਚੱਲਦੇ ਸੀਗੇ। ਹੋ ਅਜੇ ਵੀ ਬਾਸੀਆਂ ਆਉਂਦੀਆਂ ਨੇ। ਚਲੋ ਹੁਣ ਆਪਾਂ ਕੁਝ ਖਾਈਏ ਪੀਏ, ਕਾਫੀ ਪੀਨੇ ਆ ਤੇ ਫਿਰ ਵਧਾਂਗੇ ਅੱਗੇ ਵੱਲ ਨੂੰ। 6 ਵੱਜ ਚੁੱਕੇ ਨੇ।
ਗੋਲਡਨ ਹੱਟ।
ਤੂੰ ਕਦੇ ਵੀ ਨਹੀਂ ਆਈ ਹੈਗੀ ਉਰੇ?
ਨਾ, ਮੈਂ ਉਰੇ ਕਦੇ ਨਹੀਂ ਆਈ ਹੈਗੀ ਗੋਲਡਨ ਹੱਟ ਤੇ। ਉਹ ਦੂਜੇ ਤੇ ਰੁਕਦੇ ਹੁੰਦੇ ਸੀ ਅੱਗੇ ਆਪਾਂ, ਸੁਖਦੇਵ ਵਾਲੇ ਤੇ। ਟੀ ਟੀ ਟੀ, ਉਰੇ ਕੁਝ ਹੋਰ ਵੀ ਮਿਲਦਾ ਮੈਨੂੰ ਲੱਗਦਾ, ਮੇਰੇ ਕੰਮ ਦਾ ਹੈ ਕੁਝ। ਸਾਰੇ ਵਿਚਾਰੇ ਮਿਹਨਤ ਮਜ਼ਦੂਰੀਆਂ ਕਰਨ ਚੱਲੇ ਸਵੇਰੇ ਸਵੇਰੇ। ਯੈਸ ਯੈਸ, ਇਧਰੋਂ ਕੁਝ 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 ਲੱਭਾਂਗੇ।
ਜੱਦੋ ਜਹਿਦ ਚ।
ਮੈਨੂ ਚੈੱਕ ਮੁਕਾਤਾ ਇੰਦਰਜੀਤ ਨੇ ਸਾਰਾ ਮੈਨੂ ਚੈੱਕ ਕਰਕੇ। ਲੱਭਿਆ ਕੁਛ ਹੈ? ਓਹੋ,
ਹੂੰ।
ਲੱਭਿਆ ਕੁਛ? ਇੰਨਾ ਟਾਈਮ ਯਾਰ।
ਪਰੌਂਠੇ ਖਾਣੇ ਆ, ਹੋਰ ਤਾਂ ਕੀ ਖਾਣਾ।
ਹਾਂ, ਫਿਰ ਤੁਸੀਂ ਦੇਖੀ ਕਾਹਤੋਂ ਜਾਂਦੇ ਹੋ ਸਾਰਾ ਕੁਛ?
ਤੇਰੇ ਵਰਗੇ ਮੂੰਹ ਮਾਰਨਾ ਹੋਵੇ ਸਵੇਰੇ ਸਵੇਰੇ, ਦੇਖ ਲੈ।
ਨਹੀਂ, ਸਵੇਰੇ ਸਵੇਰੇ ਨਹੀਂ ਕੁਛ ਤਲਿਆ ਹੋਇਆ ਵਧੀਆ ਲੱਗਦਾ।
ਦੇਖ ਲਾ, ਖਾ ਲੈਣਾ। ਪਰੌਂਠੇ ਮੰਗਾ ਲੈਂਦੇ ਹਾਂ।
ਯੈਸ।
ਮਾਲਕ ਨੂੰ ਮੰਗਾ ਲੈਂਦੇ ਹਾਂ। ਮਿਕਸ ਕਰਨੇ ਆ ਦੂਜੀ ਵਾਲੇ ਕਿੱਦਾਂ?
ਕਿਹੜੇ ਕਿਹੜੇ ਆ, ਦਿਖਾਓ। ਲਓ ਜੀ, ਆ ਗਿਆ ਆਪਣਾ ਮਿਕਸ ਪਰਾਂਠਾ ਵਿਦ ਮੱਖਣ। ਦੇਖੋ, ਆਹ ਵਧੀਆ ਸਿਸਟਮ ਮੱਖਣ ਦੇਣ ਦਾ ਨਾ ਵੈਸੇ। ਦਹੀਂ, ਅਚਾਰ। ਲਓ, ਮੱਖਣ ਬੜਾ ਵਧੀਆ ਲੱਗਿਆ ਮੈਨੂੰ। ਲਓ ਜੀ, ਪਰੌਂਠਾ ਖਾਣ ਤੋਂ ਬਾਅਦ ਆਪਣੀ ਆ ਗਈ ਕੌਫੀ। ਇੰਦਰਜੀਤ ਨੇ ਮੰਗਾਈ ਆ ਦਹੀਂ ਦੇ ਨਾਲ ਚਾਹ। ਹੁਣ ਇਹ ਦਹੀਂ ਦੇ ਨਾਲ ਚਾਹ ਪੀਏਗਾ। ਚੱਕੋ, ਖਾ ਲਓ, ਪੀਓ ਦਹੀਂ ਦੇ ਨਾਲ ਚਾਹ। ਆਪਾਂ ਮੰਗਾਈ ਆ ਕੌਫੀ, ਕਿਉਂਕਿ ਹੁਣ ਆਪਾਂ ਗੱਡੀ ਚਲਾਉਣੀ ਆ ਨਾ, ਦਿੱਲੀ ਵੱਲ ਨੂੰ ਜਾਣਾ, ਇੰਦਰਜੀਤ ਨੂੰ ਝੂਟਾ ਦੇਣਾ, ਗੱਡੀ ਚਲਾਉਣੀ ਆ ਮੈਂ।
ਕੌਫੀ ਪੀ ਲੈ।
ਤਾਂ ਹੀ ਤਾਂ ਕੌਫੀ ਪੀਣ ਲੱਗੀ ਆ ਵੀ ਨੀਂਦ ਨਾ ਆਵੇ। ਹੁਣ ਤੈਨੂੰ ਝੂਟੇ ਦੇਣੇ, ਝੂਟੇ ਮਾਂਟੇ। ਲਓ ਜੀ, ਬ੍ਰੇਕਫਾਸਟ ਹੋ ਗਿਆ ਆਪਣਾ ਡਨ। ਤੇ ਹੁਣ ਤਾਂ ਬ੍ਰੇਕਫਾਸਟ ਕਰਕੇ ਤੁਰਿਆ ਵੀ ਨਹੀਂ ਜਾਂਦਾ।
ਹੈਂ, ਤੁਰਿਆ ਵੀ ਨਹੀਂ ਜਾਂਦਾ ਹੁਣ ਤਾਂ ਭਾਈ, ਜ਼ਿਆਦਾ ਹੋ ਗਿਆ ਬ੍ਰੇਕਫਾਸਟ। ਟੇਸਟੀ ਸੀ ਬਟ ਮੱਖਣ ਬੜਾ ਟੇਸਟੀ ਸੀ ਇਹਨਾਂ ਦਾ। ਚਲੋ ਜੀ, ਹੁਣ ਦਿੱਲੀ ਵੱਲ ਨੂੰ ਕੂਚ ਕਰੀਏ। ਲਓ ਜੀ, ਪਹੁੰਚ ਗਏ ਆਪਾਂ ਦਿੱਲੀ ਤੇ ਮੈਟਰੋ ਦਾ ਪੁਲ। ਹੋ ਹੋ, ਆਪਾਂ ਚੱਲੇ ਆ ਏਅਰਪੋਰਟ ਵੱਲ ਨੂੰ। ਪਹਿਲਾ ਕੰਮ ਹੈਗਾ ਆਪਾਂ ਨੂੰ ਏਅਰਪੋਰਟ ਤੇ, ਦੂਜਾ ਕੰਮ ਫਿਰ ਇਲੈਕਟ੍ਰੋਨਿਕ ਮਾਰਕੀਟ ਵਿੱਚ। ਮੈਪ ਚੱਲ ਰਿਹਾ, ਦਿੱਲੀ ਕੀ ਟ੍ਰੈਫਿਕ
ਉਹ ਜੀ ਉਹ ਖੜਨਾ ਜਾਂ ਉੱਥੇ ਚੱਲੀਏ ਏਅਰਪੋਰਟ ਹੀ?
ਹੈ, ਤੁਹਾਡੀ ਮਰਜ਼ੀ ਹੈ। ਮੈਟਰੋ ਹੁਣ ਇੱਕ ਇਧਰੋਂ ਆਊਗੀ ਹੈ ਨਾ,
ਚੈੱਕ ਕਰਕੇ ਆਉਣਾ ਉੱਪਰ ਜਾ ਕੇ।
ਜਾ ਚੈੱਕ ਕਰਕੇ ਆ, ਜਾਓ ਚੈੱਕ ਕਰ ਕਰ ਆਓ। ਲਓ ਜੀ, ਇਹ ਰੋਡ ਹੈਗੀ ਆ ਜਿਹੜੀ ਸਿਰਫ ਏਅਰਪੋਰਟ ਨੂੰ ਜਾਂਦੀ ਆ ਤੇ ਜਾਮ ਚੈੱਕ ਕਰੋ, ਬਹੁਤ ਜ਼ਿਆਦਾ ਜਾਮ ਲੱਗਿਆ ਹੋਇਆ ਇੱਥੇ ਤਾਂ। ਦੇਖੋ ਹੁਣ ਆਪਾਂ ਕਿੰਨੇ ਵਜੇ ਪਹੁੰਚਦੇ ਆ, ਆਪਾਂ ਕਿੰਨੇ ਵਜੇ ਇੱਥੇ 8:15 ਗੱਡੀ ਲਗਾ ਲਈ ਆ ਜਾਮ ਦੇ ਵਿੱਚ, ਕਿੰਨੇ ਮਿੰਟ ਲੱਗਦੇ ਆ ਚੈੱਕ ਕਰਦੇ ਆ। ਕੋਈ ਜਾਂਦਾ, ਸਾਰੇ ਏਅਰਪੋਰਟ ਜਾਣ ਵਾਲੀ ਨੇ ਇਹ, ਦੱਸ ਇੰਨੀ ਦੁਨੀਆ ਬਾਹਰ ਨੂੰ ਭੱਜੀ ਜਾਂਦੀ ਹੈ।
ਵਾਧੂ ਆ ਟਾਈਮ ਆਪਣੇ ਕੋਲ, ਟਾਈਮ ਵਾਧੂ। ਨਹੀਂ ਅਜੇ ਏਅਰਪੋਰਟ ਨੂੰ ਮੁੜਨਾ ਆਪਾਂ ਅੱਗੇ।
ਇਹ ਫਿਰ ਕਿਤੇ ਹੋਰ ਨੂੰ ਜਾਂਦੇ ਹੋਣਗੇ ਅੱਧੇ ਕੁ।
ਜ਼ਿਆਦਾ ਟੈਕਸੀਆਂ ਨੇ ਏਅਰਪੋਰਟ ਹੀ ਬਾਹਲੀ ਆ।
ਟੈਕਸੀ ਜ਼ਿਆਦਾ। ਫੁਹਾਰੇ ਚੱਲਦੇ ਹੈ, ਫਾਊਂਟੇਨ।
ਜੁੱਟੀ ਹੈ ਜੀ।
ਵਧੀਆ ਬਣ ਗਈ ਵੈਸੇ ਦਿੱਲੀ ਅੱਗੇ ਨਾਲੋਂ ਹਨਾ, ਡਿਵੈਲਪਮੈਂਟ ਹੋਈ ਹੋਈ ਹੈ ਇੱਥੇ, ਦਿਖ ਰਿਹਾ ਪੈਸਾ ਲੱਗਿਆ ਹੋਇਆ।
ਓਏ ਬਹੁਤ ਜਹਾਜ਼ ਗਿਆ।
ਉਹ ਜਾਂਦਾ ਜਹਾਜ਼, ਪਤਾ ਨਹੀਂ ਚੜਿਆ ਪਤਾ ਨਹੀਂ ਉਤਰਨਾ ਹੋਊ।
ਚੜਿਆ ਹੀ ਆ। ਇੱਕ ਉਹ ਚੜ ਗਿਆ, ਇੱਕ ਉਹ ਜਾਂਦਾ, ਦੋ ਚੜ ਗਏ।
ਕਿੱਥੇ ਜਾਂਦਾ ਦੂਜਾ, ਕਿੱਥੇ ਪੁਲ ਦੇ ਹੇਠਾਂ ਹੀ ਲੰਘ ਗਿਆ ਉਹ।
ਉਹ ਪੁਲ ਦੇ ਹੇਠਾਂ, ਪੁਲ ਦੇ ਹੇਠਾਂ ਇੱਥੇ ਬੈਰੀਕੇਡ 24 ਕਿਲੋਮੀਟਰ ਆ, ਉਹ ਉੱਥੇ ਕਹੂਗਾ ਥੋੜਾ ਜਿਹਾ ਜੇ ਹੋਇਆ।
ਓਕੇ, ਲੰਘ ਗਿਆ, ਹੋ ਗਿਆ।
ਹੋ ਗਿਆ,
ਹਾਂ ਹੈਂ,
ਆ ਗਿਆ ਰਵਿੰਦਰ, ਆ ਗਿਆ। ਦੇਖ ਦੇਖ ਰਵਿੰਦਰ ਦੇਖ, ਆਪਣਾ ਰੱਸਾ ਦਈਆਂ ਕਿ ਟੋਜਾ ਪਾਈ।
ਲੰਮਕ ਜਾਓ।
ਆਹ ਖੜਾ ਜਿਹਾ ਹੀ ਲੱਗਦਾ ਚੱਲਦਾ।
ਕਿਹੜਾ ਇਹ? ਨਹੀਂ ਚੱਲਦਾ। ਆਹ ਦੇਖ,
ਨਹੀਂ ਗੱਲ ਹੈ।
ਉਹ
ਉਹ ਆਉਂਦੀ ਆ ਮੈਟਰੋ, ਇੱਧਰ ਜਾਂਦਾ ਜਹਾਜ਼।
ਆ ਸਾਡੀ ਟਾਰਜਨ।
ਨੀਚੇ ਗੱਡੀਆਂ, ਬੱਸਾਂ, ਉੱਪਰ ਭਾਈ ਜਹਾਜ਼ ਜਾਂਦੇ ਨੇ। ਇਹ ਕੀ ਬਟੇ ਜੇ ਦਬਾਉਣ ਲੱਗ ਗਿਆ ਇਹਦੇ?
ਸੱਟ ਨਾ ਲਈ।
ਸੱਟ ਨਾ ਲਈ, ਇੰਦਰਜੀਤ ਨੂੰ ਬਣਾ ਦੇ, ਨਹੀਂ ਚਲਾ ਲੈਂਦਾ। ਪਰੌਂਠੇ ਖਾਦੇ ਨੇ, ਹੁਣ ਤਾਂ ਤਾਕਤ ਹੈਗੀ ਆ।
ਹੋਰ।
ਓਹੋ।